ਅੰਮ੍ਰਿਤਸਰ ਦੇ ਰਾਜਾਤਾਲ ਪਿੰਡ ਦਾ ਤੇਈ ਸਾਲਾ ਨੌਜਵਾਨ ਅਮਰੀਕਾ ਤੋਂ ਡਿਪੋਰਟ ਹੋਣ ਤੋਂ ਬਾਅਦ ਘਰ ਪਰਤਿਆ। ਅਮਰੀਕਾ ਤੋਂ ਘਰ ਪਰਤਣ ਤੋਂ ਬਾਅਦ ਉਸਨੇ ਮੀਡੀਆ ਦੇ ਸਾਹਮਣੇ ਆਉਣ ਤੋਂ ਮਨਾ ਕਰ ਦਿੱਤਾ। ਆਕਾਸ਼ਦੀਪ ਸਿੰਘ ਦੇ ਪਿਤਾ ਸਰਵਣ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਤੇਈ ਜਨਵਰੀ ਨੂੰ ਅਮਰੀਕਾ ਪਹੁੰਚ ਗਿਆ ਸੀ। ਉਸਨੇ ਦੱਸਿਆ ਕਿ ਘਰੇਲੂ ਸਮਾਨ ਵੇਚ ਕੇ, ਜ਼ਮੀਨ ਗਿਰਵੀ ਰੱਖ ਕੇ ਕਰਜ਼ਾ ਲਿਆ ਸੀ ਤੇ ਆਪਣੇ ਬੇਟੇ ਆਕਾਸ਼ਦੀਪ ਨੂੰ ਅਮਰੀਕਾ ਭੇਜਿਆ ਸੀ ਤੇ ਉਹਨਾਂ ਨੂੰ ਉਮੀਦ ਸੀ ਕਿ ਉਹਨਾਂ ਦਾ ਬੇਟਾ ਕਿਸੇ ਨਾ ਕਿਸੇ ਦਿਨ ਉਹਨਾਂ ਦਾ ਸੁਪਨਾ ਪੂਰਾ ਕਰ ਸਕੇਗਾ, ਪਰ ਕਿਸਮਤ ਨੇ ਉਸ ਦਾ ਸਾਥ ਨਹੀਂ ਦਿੱਤਾ। ਆਪਣਾ ਦੁੱਖ ਜ਼ਾਹਿਰ ਕਰਦੇ ਪਰਿਵਾਰ ਵਾਲਿਆਂ ਨੇ ਕੀ ਕੁਝ ਕਿਹਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਡਿਮਾਂਡ ਅਸੀਂ ਕੀ ਕਰਨਾ ਚਾਹੁੰਦੇ ਹਾਂ ਕਿ ਸਰਕਾਰ ਨੂੰ ਸੁਣਾਉਣਾ ਚਾਹੁੰਦੇ ਹਾਂ ਕਿ ਜਿਹੜੇ ਬੱਚੇ ਇਹਨਾਂ ਨਾਲ ਇਸ ਤਰ੍ਹਾਂ ਨਾ ਹੋਵੇ।
ਹੂੰ ਹੂੰ
ਚਲੋ ਸਾਡਾ ਚਲੋ ਆ ਗਿਆ ਵਾਪਸ, ਚਲੋ ਸਹੀ ਸਲਾਮਤ ਹੈ, ਇਸੇ ਸਾਨੂੰ ਖੁਸ਼ੀ ਹੈ।
ਹੂੰ
ਤੇ ਹੋਰ ਨਾ ਉੱਧਰ ਦੀ ਸਰਕਾਰ ਜੇਲ੍ਹਾਂ ਜੂਲਾਂ ਸੁੱਟ ਛੱਡਦੀ, ਕੀ ਕਰਦੇ ਫਿਰ, ਕੱਲਾ ਕੱਲਾ ਹੈਗਾ।
ਹੂੰ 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 ਤੇ ਇਹ ਵੀ ਕਿਹਾ ਜਾ ਰਿਹਾ ਵੀ ਕਈ ਕਈ ਬੱਚੇ ਵੀ ਦੱਸ ਰਹੇ ਆ ਵੀ ਉਹਨਾਂ ਨੂੰ ਹੱਥਕੜੀ ਲਾਈ ਗਈ ਹੈ ਕੀਤਾ, ਤੇ ਇਹਨੂੰ ਕਿੱਦਾਂ ਪਰ ਇਹਨੂੰ ਕਿੱਦਾਂ ਦੇਖਦੇ ਹੋ ਜਿਹੜੇ ਬੱਚਿਆਂ ਨੂੰ ਲਾਈ ਗਈ?
ਇਹਦੇ ਬਾਰੇ ਨਹੀਂ ਬੱਚੇ ਨੇ ਦੱਸਿਆ। ਇਹ ਬਿਲਕੁਲ ਠੀਕ ਹੈ, ਕੋਈ ਇਹੋ ਜਿਹੀ ਹੱਥ ਖੜੀ ਵਾਲੀ ਗੱਲ ਤੇ ਕੋਈ ਨਹੀਂ, ਪਰ ਕੋਈ ਦੱਸਿਆ ਨਹੀਂ, ਬੇਟੇ ਨੇ ਦੱਸਿਆ ਨਹੀਂ, ਜਿੱਦਾਂ ਮਾਂ ਪਿਓ ਤੋਂ ਪਰਦਾ ਰੱਖਦਾ, ਕੋਈ ਗੱਲ ਹੀ ਨਹੀਂ ਕੀਤੀ।
ਹੂੰ ਹੂੰ
ਪਾਪਾ ਟੈਨਸ਼ਨ ਨਹੀਂ ਲੈਣੀ, ਕੋਈ ਗੱਲ ਨਹੀਂ, ਚਲੋ
ਹੂੰ ਤੇ ਹੁਣ ਦੁਬਾਰਾ ਕਦੀ ਹੈ ਵੀ ਇਹ ਫੇਰ ਦੁਬਾਰਾ ਕੇ ਬਾਹਰ ਭੇਜਣਾ ਹੈ?
ਨਾ ਜੀ ਨਾ, ਹੁਣ ਬਾਹਰ ਕਰਨਾ ਭੇਜਣਾ।
ਹੂੰ ਹੂੰ
ਇੱਕ ਵਾਰ 'ਚ ਵਿਹਲੇ ਹੋ ਗਏ ਤੇ ਬਾਅਦ 'ਚ ਕਿੱਦਾਂ ਭੇਜਣਾ।
ਤੇ ਕਿੰਨੀ ਉਮਰ ਹੈ ਕਿੰਨੀ ਆਕਾਸ਼ਦੀਪ ਦੀ?
ਰਾਤ ਦੀ ਤੇਈ ਸਾਲ ਹੋ ਗਏ।
ਤੇਈ ਸਾਲ। ਤੇ ਉੱਥੇ ਕੀ ਕਰਦੇ ਸੀ ਦੁਬਈ 'ਚ?
ਦੁਬਈ ਕੁਛ ਨਹੀਂ ਕੀਤਾ, ਵਿਹਲਾ ਰਿਹਾ।
ਵਿਹਲੇ। ਹਾਂ
ਦੁਬਈ ਰਹਿਣ ਕਰਕੇ ਥੋੜ੍ਹਾ ਖਰਚਾ ਜ਼ਿਆਦਾ ਆ ਗਿਆ, ਉੱਦਾਂ ਤਾਂ ਪੰਤਾਲੀ ਕੁ ਲੱਖ ਦੀ ਗੱਲ ਹੋਈ ਸਾਰੀ।
ਹਾਂ
ਪੰਜ ਕੁ ਲੱਖ ਰੁਪਈਆ ਪਹਿਲਾਂ ਆ ਗਿਆ ਜੋ ਦੁਬਈ ਭੇਜਿਆ, ਫਿਰ ਮੁੜ ਕੇ ਦੁਬਈ ਵਾਹਵਾ ਖਰਚਾ ਆ ਗਿਆ, ਦੁਬਈ ਮਹਿੰਗੀ ਬਹੁਤ ਹੀ, ਉੱਥੇ ਫਿਰ ਆਪਣਾ ਖਰਚਾ ਕਰਦਾ ਰਿਹਾ ਪੰਜ ਛੇ ਮਹੀਨੇ, ਉਹ ਖਰਚਾ ਵਾਹਵਾ ਆ ਗਿਆ।
ਹਾਂ ਹਾਂ।
अमेरिका सरकार की तरफ से एक सौ चार भारतीयों को डिपोर्ट किया गया है, जहां अमेरिका सरकार के जहाज सी सेवनटीन एक सौ चार भारतीयों।
अमृतसर के श्री गुरु रामदास अंतर्राष्ट्रीय एयरपोर्ट पर पहुंचा था। उसी में पंजाब के अमृतसर के दलेर सिंह भी से हमारे साथ दलेर सिंह मौजूद हैं, उनके साथ बातचीत करते हैं। दलेर सिंह जी, कब आप गए थे, किन हालातों में गए थे, कैसे गए थे?
ਮੈਂ ਸਰ ਅੱਠਵੇਂ ਮਹੀਨੇ ਦੀ ਪੰਦਰਾਂ ਤਰੀਕ ਨੂੰ ਇੱਥੋਂ ਦੁਬਈ ਗਿਆ। ਦੁਬਈ ਤੋਂ ਬ੍ਰਾਜ਼ੀਲ ਦੀ ਡੋਂਕੀ ਲਾਈ ਅਤੇ ਮੈਨੂੰ ਮੇਰੇ ਏਜੰਟ ਨੇ ਕਿਹਾ ਕਿ ਤੁਹਾਨੂੰ ਇੱਕ ਨੰਬਰ 'ਚ ਅਮੈਰੀਕਾ ਖੜਾਂਗੇ, ਪਰ ਉਹਨਾਂ ਨੇ ਇਹ ਵਾਅਦਾ ਨਹੀਂ ਪੂਰਾ ਕੀਤਾ। ਉਹਨਾਂ ਨੇ ਉੱਥੇ ਮੈਨੂੰ ਬ੍ਰਾਜ਼ੀਲ ਦੋ ਮਹੀਨੇ ਬਹਾ ਛੱਡਿਆ। ਉਹ ਕਹਿੰਦੇ ਸੀ ਕਿ ਤੁਹਾਡੀ ਅੱਜ ਵੀਜ਼ਾ ਲਵਾਉਂਦੇ ਅੱਗੇ, ਅੱਜ ਲਵਾਉਂਦੇ, ਕੱਲ੍ਹ ਲਵਾਉਂਦੇ ਹਾਂ। ਬਾਅਦ 'ਚ ਇੱਕ ਦਿਨ ਉਹ ਕਹਿੰਦੇ ਕਿ ਹੁਣ ਇਹ ਕੰਮ ਨਹੀਂ ਹੋਣਾ, ਤੁਹਾਨੂੰ ਪਨਾਮਾ ਹੀ ਲੰਘਣਾ ਪੈਣਾ।
ठीक है,
ਮੈਂ ਜਿੰਨੇ ਵੀ ਸਾਊਥ ਅਮੈਰੀਕਾ ਦੇ ਕੰਟਰੀਆਂ ਮੈਂ ਸਾਰੀਆਂ ਬੱਸ ਰਾਹੀਂ ਕੱਢੀਆਂ।
कौन सी कौन सी और कैसे कैसे?
ਅਤੇ ਜਿਵੇਂ ਬ੍ਰਾਜ਼ੀਲ ਤੋਂ ਬੋਲੀਵੀਆ, ਪੇਰੂ, ਇਕਵਾਡੋਰ ਅਤੇ ਕੋਲੰਬੀਆ, ਪਨਾਮਾ, ਹੋਂਡਰਸ ਅਤੇ ਇਹ ਮੈਕਸੀਕੋ।
और कौन और भी लोग साथ थे आपके साथ, और भी लड़के?
ਹਾਂਜੀ ਹਾਂਜੀ, ਅਸੀਂ ਹੈਗੇ ਹਾਂ ਅੱਠ ਜਣੇ ਸੀ।
किस तरह के हालात थे जब आप गए, कितनी कितनी मुश्किलें?
ਬਹੁਤ ਜ਼ਿਆਦਾ ਮੁਸ਼ਕਿਲ ਆਈ ਜੀ। ਪਨਾਮਾ 'ਚ ਤੁਹਾਨੂੰ ਪਤਾ ਹੈ, ਅਸੀਂ ਪਿੰਜਰੇ ਵੀ ਵੇਖੇ ਪਏ ਉੱਥੇ।
ठीक है।
ਹਾਂਜੀ।
अ, लाखों रुपए खर्च के कैसे कर्जा उठा कर गए?
ਹਾਂਜੀ, ਮੈਂ ਆਪਣੀ ਪੈਲੀ ਗਹਿਣੇ ਪਾ ਕੇ ਗਿਆ ਅਤੇ ਕੁਛ ਦੋਸਤਾਂ ਤੋਂ ਪੈਸੇ ਫੜੇ।
जब आप अमेरिका एंटर किए थे तो तब कैसे अमेरिका एंटर किए थे?
ਅਮਰੀਕਾ ਅਸੀਂ ਖੁਦ ਆਪ ਸਰੈਂਡਰ ਹੋਏ ਇਹਨਾਂ ਤੋਂ।
किस तरह के साथ?
ਅਸੀਂ ਉਹਨਾਂ ਨੂੰ ਬਾਰਡਰ ਪੈਟਰੋਲਿੰਗ ਵਾਲਿਆਂ ਨੂੰ ਫੋਨ ਲਾਇਆ ਕਿ ਉਹ ਪਹਿਲਾਂ ਆਏ ਨਹੀਂ ਚਾਰ ਪੰਜ ਘੰਟੇ, ਬਾਅਦ 'ਚ ਫਿਰ ਉਹਨਾਂ ਨੂੰ ਫੋਨ ਲਾਇਆ ਅਤੇ ਉਹ ਬਾਅਦ 'ਚ ਆਏ।
ठीक है।
ਉਹਨਾਂ ਗੇਟ ਖੋਲ੍ਹ ਕੇ, ਉਹਨਾਂ ਦੀ ਕੰਧ ਦਾ ਗੇਟ ਖੋਲ੍ਹ ਕੇ ਸਾਨੂੰ ਉਹਨਾਂ ਅੰਦਰ ਇੰਟਰ ਕੀਤਾ।
ठीक है, उसके बाद?
ਉਸ ਤੋਂ ਬਾਅਦ ਜੀ ਸਾਨੂੰ ਉਹ ਕੈਂਪ ਚੌਂਕੀ 'ਚ ਲੈ ਗਏ।
ठीक है, कितने दिन कैंप में रहे आप?
ਮੈਂ ਵੀਹ ਦਿਨ ਰਿਹਾ ਜੀ।
बीस दिन। किस तरह के हालात वहाँ?
ਹਾਲਾਤ ਠੀਕ ਸੀ, ਹਾਲਾਤ ਕੋਈ ਜ਼ਿਆਦਾ ਨਹੀਂ ਕਿ ਪੰਜ ਟਾਈਮ ਉਹ ਖਾਣਾ ਦਿੰਦੇ ਸੀ।
ठीक है।
ਹਾਂਜੀ, ਖਾਣਾ ਜਿਵੇਂ ਚਿਪਸ ਹੋ ਗਏ, ਦੁੱਧ ਹੋ ਗਿਆ, ਫਰੂਟ, ਐਪਲ ਹੋ ਗਏ, ਮਤਲਬ ਕਿ ਹਰ ਤਿੰਨ ਘੰਟੇ ਬਾਅਦ ਮਿਲਦਾ ਸੀ ਖਾਣਾ।
ठीक है। कब कब पता चला आपको कि भारत आ रहे हैं, उसके बारे में कब पता?
ਖਾਣੇ ਦਾ ਕੋਈ ਚੱਕਰ ਨਹੀਂ ਸੀ। ਅਤੇ ਸਾਨੂੰ ਤਾਂ ਪਤਾ ਹੀ ਉਦੋਂ ਲੱਗਾ ਕਿ ਜਦੋਂ ਇਹਨਾਂ ਨੇ ਸਾਨੂੰ ਪਲੇਨ 'ਚ ਲਿਆ ਕੇ ਸਿੱਧਾ ਬਹਾ ਤਾ।
किस कितने लोग थे प्लेन में जब लाकर?
ਫਿਰ ਵੀ ਪਲੇਨ 'ਚ ਇੱਕ ਸੌ ਚਾਰ ਸੀ ਜੀ।
ठीक है, प्लेन में किस तरह बिठाया, जंजीरें बांधी गई थी हाथों में क्या?
ਹਾਂਜੀ, ਜੰਜੀਰੇ ਬੰਨ੍ਹੀ ਗਈ ਸੀ, ਹੱਥਾਂ 'ਚ ਜੰਜੀਰੀ ਲਾਏ ਅਤੇ ਥੱਲੇ ਪੈਰ ਲਾਏ ਦੂਜੇ।
सभी लोगों को?
हाँ, सभी लोगों को, उसमें बच्चे भी थे, बच्चों को भी।
बच्चों को भी जंजीरें लगाई?
नहीं, बच्चों को नहीं जंजीरें लगाई, जो लेडीज थी उनको लगाई गई।
लेडीज और जेंट्स जो भी
हाँ, एक उन उन लोगों ने बहुत काम खराब किया, जो अपने सरदार उनकी प- पगड़ी उतारा था।
पगड़ी।
हाँ जी।
अ, जहाज में पता लगा कि जहाज में बताया था कि आप इन- अब आपको अमृतसर या इंडिया में उठा रहे हैं, उनके ऑफिसर्स ने बताया इस तरह की कोई बात?
ਨਹੀਂ ਨਹੀਂ, ਉਹਨਾਂ ਕੁਛ ਨਹੀਂ ਸੀ। ਉਹ ਸਾਨੂੰ ਇੱਥੇ ਹੀ ਆਣ ਕੇ ਪਤਾ ਲੱਗਾ ਕਿ ਅੰਮ੍ਰਿਤਸਰ ਆਏ, ਜਦੋਂ ਅਸੀਂ ਥੱਲੇ ਉਹਨਾਂ ਨੇ ਲਾਹੁਣ ਲੱਗੇ ਸਾਨੂੰ ਕਿ ਅਸੀਂ ਅੰਮ੍ਰਿਤਸਰ ਆ ਗਏ ਹਾਂ। ਸਾਨੂੰ ਕਹਿੰਦੇ ਕਿ ਤੁਹਾਨੂੰ ਕਿਤੇ ਹੋਰ ਸ਼ਿਫਟ ਕਰਨ ਲੱਗੇ। ਉਹ ਇਹ ਨਹੀਂ ਦੱਸਦੇ ਕਿ ਅਸੀਂ ਤੁਹਾਨੂੰ ਡਿਪੋਰਟ ਕੀਤਾ ਹੈ, ਕਿ ਤੁਹਾਨੂੰ ਤੁਹਾਡੀ ਕੰਟਰੀ ਭੇਜ ਰਹੇ ਹਾਂ।
दुख कितना हो रहा है कि लाखों रुपए लगाकर विदेश गए थे घर की माली हालत सुधारने के लिए, लेकिन खाली हाथ वापस आना।
ਬਹੁਤ ਜ਼ਿਆਦਾ ਦੁੱਖ ਹੁੰਦਾ ਜੀ, ਸਭ ਕੁਛ ਲੁੱਟਿਆ ਗਿਆ। ਗੌਰਮੈਂਟ ਕੋਲ ਵੀ ਸਾਡਾ ਕੋਈ ਸਹਾਇਤਾ ਕੀਤੀ ਜਾਵੇ।
पंजाब के और भी नौजवान हैं जो ऐसे विदेश जा रहे हैं गलत तरीके के साथ, क्या अपील करना चाहते हैं?
ਨਹੀਂ ਜੀ, ਇੱਦਾਂ ਇਹ ਇਹ ਇੱਦਾਂ ਨਹੀਂ ਜਾਣਾ ਚਾਹੀਦਾ ਜੀ। ਇੱਕ ਨੰਬਰ 'ਤੇ ਜਾਓ ਜੇ ਜਾਣਾ ਤਾਂ, ਦੋ ਨੰਬਰ ਵਾਲਾ ਰਸਤਾ ਨਾ, ਕਿਉਂਕਿ ਅਸੀਂ ਵੀ ਇੱਕ ਨੰਬਰ ਵਾਲਾ ਹੀ ਚੁਣਿਆ ਸੀ ਬਾਅਦ 'ਚ, ਪਰ ਸਾਡੇ ਏਜੰਟ ਨੇ ਸਾਡੇ ਨਾਲ ਧੋਖਾ ਕਰਤਾ। ਕਹਿੰਦਾ ਕਿ ਇੱਥੋਂ ਤੁਹਾਡੇ ਵੀਜ਼ੇ ਨਹੀਂ ਲੱਗਣੇ ਇੱਕ ਨੰਬਰ 'ਚ।